ਮੱਛਰੀ ਮੰਡੀਰ ਨੇ ਕਰਤਾ ਕਾਰਾ, ਗੱਡੀ ਦੇ ਚਾਰੇ ਟਾਇਰ ਤਾਂਹ ਤੇ ਗੱਡੀ ਦੀ ਛੱਤ ਜ਼ਮੀਨ ਤੇ ਸੜਕ ਨਾਲ ਲੱਗੀ ਪਈ ਹੈ। ਇਹ ਘਟਨਾ ਬਠਿੰਡਾ ਦੇ ਬਾਜ਼ਾਰ ਦੀ ਦੱਸੀ ਜਾ ਰਹੀ ਹੈ। ਆਈਲਟਸ ਕਰਨ ਆਉਂਦੇ ਮੁੰਡੇ ਕੁੜੀਆਂ ਦਾ ਇਸ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਗੱਡੀ ਚਾਲਕ ਵੱਲੋਂ ਪਹਿਲਾਂ ਇੱਕ ਕਾਰ ਨਾਲ ਟੱਕਰ ਮਾਰੀ ਗਈ, ਰੋਕਣ ਦੀ ਕੋਸ਼ਿਸ਼ ਤੇ ਗੱਡੀ ਬਾਜ਼ਾਰ ਵਿੱਚ ਭਜਾ ਲਈ ਗਈ ਤੇ ਅੱਗੇ ਜਾ ਕੇ ਇੱਕ ਹੋਰ ਕਾਰ ਨਾਲ ਟਕਰਾਉਣ ਤੋਂ ਬਾਅਦ ਗੱਡੀ ਪਲਟ ਗਈ। ਤੇ ਗੱਡੀ ਚਾਲਕ ਦਾ ਕਹਿਣਾ ਹੈ ਕਿ ਜੋ ਮੁੰਡੇ ਉਸ ਦਾ ਪਿੱਛਾ ਕਰ ਰਹੇ ਸੀ, ਉਹਨਾਂ ਵੱਲੋਂ ਇਸ ਦੀ ਗੱਡੀ ਤੇ ਜ਼ੋਰ ਨਾਲ ਚਾਬੀ ਮਾਰੀ ਗਈ, ਜਿਸ ਨਾਲ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਤੇ ਉਸ ਦਾ ਧਿਆਨ ਸਹੀ ਦਿਸ਼ਾ ਤੋਂ ਹਟ ਗਿਆ। ਬਾਕੀ ਉੱਥੋਂ ਦੇ ਲੋਕ ਕਹਿ ਰਹੇ ਨੇ ਕਿ ਇੱਥੇ ਪੂਰੀ ਤਰ੍ਹਾਂ ਨਾਲ ਆਈਲਟਸ ਕਰਨ ਵਾਲਿਆਂ ਦਾ ਰਸ਼ ਰਹਿੰਦਾ ਹੈ ਤੇ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਤੇ ਮੰਡੀਰ ਨੇ ਮਾਹੌਲ ਖਰਾਬ ਕੀਤਾ ਹੋਇਆ ਹੈ।
ਆਈਲੈਟਸ ਵਾਲੇ ਨੇ ਦੋਨੇ ਪਾਸੋਂ ਗਲੀਆਂ ਬੰਦ ਕਰੀਆਂ ਪਈਆਂ ਜੀ। ਉਹ ਪੂਰੇ ਕਾਰ ਬਾਜ਼ਾਰ ਆ, ਉਹ ਸਾਡਾ ਮੇਰੀ ਗਲੀ ਹੈ ਸਾਹਮਣੇ ਵਾਲੀ ਜੀ। ਬਾਈ ਬੀ। ਦੋਨੇ ਪਾਸੋਂ ਗਲੀਆਂ ਬੰਦ ਹੈ, ਮੰਡੀਰ ਹੈ ਇੱਥੇ, ਐ ਨਹੀਂ ਪਤਾ ਆਈਲੈਟਸ ਕਰਦੀ ਹੈ, ਕੀ ਕਰਦੀ ਹੈ ਇਹ। ਨਾ ਇੱਥੇ ਕੁੜੀ ਦਾ ਪਤਾ ਲੱਗਦਾ, ਨਾ ਮੁੰਡੇ ਦਾ ਵੀ ਕਿੰਨੇ ਵਜੇ ਆਉਂਦੇ ਆ, ਕਿੰਨੇ ਵਜੇ ਜਾਂਦੇ ਆ। ਅੱਧੀ ਰਾਤ ਤੱਕ ਮਤਲਬ ਇਹੀ ਕੰਜਰਖਾਨਾ ਹੁੰਦਾ। ਮੈਂ ਸ਼ਬਦ ਕੰਜਰਖਾਨਾ ਵਰਤੂੰਗਾ
ਜੀ।